ਲੋਰ ਗੁਰਾਇਆ ਵਿਚਕਾਰ 6 ਲਾਈਨ ਤੇ ਰਾਤ ਵੇਲੇ ਇੱਕ ਅੰਬ ਨਾਲ ਭਰਿਆ ਟੈਂਪੂ ਪਲਟ ਗਿਆ ਜਿਸ ਕਾਰਨ ਅੰਬ ਸੜਕ ਤੇ ਖਿਲਰ ਗਏ ਅਤੇ ਸੜਕ ਸੁਰੱਖਿਆ ਫੋਰਸ ਦੇ ASI ਸਰਵਿਸ ਸਿੰਘ ਸਾਥੀਆਂ ਕਮਚਾਰੀ ਨਾਲ ਮੌਕੇ ਤੇ ਪਹੁੰਚੇ ਤੇ ਕ੍ਰੀਨ ਮੰਗਵਾ ਕੇ ਟੈਂਪੂ ਸਿੱਧਾ ਕੀਤਾ ਚਾਲਕਾ ਨੂੰ ਮੁੱਢਲੀ ਡਾਕਟਰੀ ਸਹਾਇਤਾ ਦਵਾਈ ਚਾਲਕ ਨੇ ਦੱਸਿਆ ਕਿ ਮੈਨੂੰ ਰਾਤ ਵੇਲੇ ਨੀਂਦ ਔਣ ਕਰਨ ਇਹ ਹਾਸਾ ਵਾਪਰ ਗਿਆ ਇਹ ਵੀ ਪਤਾ ਲੱਗਾ ਕਿ ਲੰਗ ਰਹੇ ਰਾਹਗੀਰਾਂ ਵੱਲੋਂ ਅੰਬਾਂ ਦਾ ਖੂਬ ਮਜ਼ਾ ਲਿਆ ਗਿਆ ਅਤੇ ਇਹ ਟੈਂਪੂ ਸਹਾਰनपुर ਤੋਂ ਜਲੰਧਰ ਵੱਲ ਮੰਡੀ ਵਿੱਚ ਜਾ ਰਿਹਾ ਸੀ ਦਿਖਾਉਂਦੇ ਹਾਂ ਪੂਰੀ ਖਬਰ ਜਿੱਦ ਜੋ ਹਾਸਾ ਹੋਇਆ ਜੀ ਮੈਂ ਆਪਣਾ ਆਸਾਨਪੁਰ ਤੋਂ ਡਿੱਲੇ ਘਰਦਾ ਜੀ ਆਮ ਦੀ ਬਰੀ ਕੁਸਮਤੀਨ ਬੰਦੇ ਥੇ ਜੀ ਆਹ ਆਪਣਾ ਕਹਿੰਦੇ ਫਲਾਈ ਹੋਰ ਬਸ ਸੰਕਲਨ ਵੀ ਬੜਿਆ ਨਾ ਬਈ ਇਸ ਦੇ ਬਾਅਦ ਘੱਡੀ ਪੱਲੀ ਹੈ ਤੇ ਇਹਦੇ ਵਿੱਚ ਕਿਸੇ ਦੇ ਸੱਟ ਚੋਟ ਵੀ ਆਈ ਸੱਟੋ ਟਾਈ ਜੀ ਇੱਕ ਕੰਡੈਕਟਰ ਹੈਗਾ ਜੀ ਆਪਣਾ ਜੁਨਾ ਫਲੋਰ ਮਹਾ ਹੈਗਾ ਜੀ ਉਹ ਹਸਪੀਟਲੋਂ ਵਰ ਗਿਆ ਤੇ ਉਹਨੂੰ ਕਿਹਨੇ ਦਾਖਲ ਕਰਵਾਇਆ ਦਾਖਲ ਕਰਾਇਆ ਜੀ ਆਪ ਕੇ ਆਪਣਾ ਆਪਾਂ ਇਹ ਸਟੈਂਪ ਆਪਾਂ ਆਪਣੇ ਪੰਨਾ ਤੇ ਗੱਡੀ ਆ ਘਰ ਵਾਲੇ ਆ ਮਾਦੂਗੀ ਫੀਅਰ ਐਂਬੂਲੈਂਸ ਨੂੰ ਫੋਨ ਦਿੱਤਾ ਜੀ ਐਂਬੂਲੈਂਸ ਨੂੰ ਫੋਨ ਕਰਵਾ ਉਸ ਤੋਂ ਬਾਅਦ ਇਹ ਵੀ ਬੰਦੇ ਦਾ ਜਿਹੜਾ ਸੀਰੀਅਸ ਟਾਜ ਸੀ ਉਹਦੇ ਤੋਂ ਉਸ ਤੋਂ ਬਾਅਦ ਉਹਨੇ ਨਾਮ ਲੈ ਗਿਆ ਤੇ ਜਿਹੜੀ ਇਹ ਗੱਡੀ ਪਲਟੀ ਹੈ ਇਹਨੂੰ ਫੇਰ ਕਿੱਦਾਂ ਹੈਲਪ ਕੀ ਕੀਤੀ ਸਿੱਧਾ ਕਿੱਥੇ ਕਰਵਾਇਆ ਸਵੇਰੇ ਸਵੇਰੇ ਉਹ ਜੀ ਗੱਡੀ ਗੱਡੀ ਦੇ ਲਾਵਾ ਗਿਆ ਉਸ ਤੋਂ ਬਾਅਦ ਵੀ ਹੈਡਰਾ ਹੈਡਰਾ ਬਲੇਗਾ ਹੈਡਰਾ ਸਪੈਸ਼ੀਅਲ ਕਰਵਾਇਆ ਨੂੰ ਅੰਦਰ ਦੇ ਅੰਦਰ ਫੜੀ ਕਰਾਇਆ ਗਿਆ ਜੀ ਬਾਕੀ ਜਿੱਦਣੇ ਵੀ ਮੰਜ਼ਰ ਕਰੀ ਇਹਦੇ ਵਿੱਚ ਸਾਨੂੰ ਥਾਣਾ ਫਲੌਰ ਤੋਂ ਇੱਕ ਫੋਨ ਆਇਆ ਸੀਗਾ ਰਾਤ ਨੂੰ 1:30 ਵਜੇ ਕਿ ਇੱਕ ਟਰੱਕ ਆ ਜਿਹੜਾ ਥਾਣੇ ਦੇ ਸਾਹਮਣੇ ਪੁਲ ਦੇ ਉੱਪਰ ਬਹੁਤ بڑا ਧਮਾਕਾ ਹੋਇਆ ਇਹ ਨਹੀਂ ਪਤਾ ਕੀ ਕਰਨਾ ਟੀਮ ਨੇ ਮੌਕੇ ਤੇ ਸਹ ਪਹੁੰਚ ਕੇ ਦੇਖਿਆ ਉੱਥੇ ਉਹ ਟਰੱਕ ਦਾ ਟਰੱਕ ਦਾ ਟਾਇਰ ਫਟਿਆ ਹੋਇਆ ਸੀ ਫਸਿਓ ਨੂੰ ਕੋਨਾ ਲਾ ਕੇ ਤਰਾਕ ਕੋਨਾ ਲਾ ਕੇ ਉਹਨੂੰ ਸੇਫਟੀ ਕੋਨਾ ਲਾ ਕੇ ਉਹਨੂੰ ਕਵਰ ਕੀਤਾ ਤਾਂ ਕਿ ਕੋਈ ਹਾਸਾ ਨਾ ਹੋ ਜਾਏ ਪਰ ਇਸ ਨਾਲ ਹੀ ਉਸੇ ਬ੍ਰਿਜ ਦੇ ਉੱਪਰ ਇੱਕ ਹੋਰ ਗੱਡੀ ਛੋਟੀ ਜੋ ਕੋਈ ਸ਼ੋਕਾ ਲੈ ਲੈਣ ਸੀ ਜੋ ਕਿ ਪਕਵਾੜੇ ਤੋਂ ਲੁਧਿਆਣੇ ਜਾ ਰਿਹਾ ਸੀਗਾ ਉਸ ਦਾ ਵੀ ਟਾਇਰ ਥੋੜੀ ਦੂਰ ਤੇ ਬ੍ਰਿਜ ਦੇ ਉੱਪਰ ਹੀ ਫਟ ਗਿਆ ਉਸ ਨੂੰ ਵੀ ਅਸੀਂ ਗੱਡੀ ਨੂੰ ਉਹਦੀ ਹੈਲਪ ਕਰਦੇ ਹੋਏ ਪੁਲ ਤੋਂ ਥੱਲੇ ਕਰਵਾਇਆ ਅਤੇ ਉਹਦਾ ਟਾਇਰ ਬਦਲਾ ਕੇ ਤਾਂ ਉਸ ਨੂੰ ਰਵਾਨਾ ਕੀਤਾ ਗਿਆ ਉਹਦੀ ਮੰਜ਼ਿਲ ਤੇ ਤੀਜਾ ਇਹ ਜਿਹੜਾ ਬਲੈਰੋ ਕੈਂਪਰ ਗੱਡੀ ਸੀ ਪਿਕਅਪ ਗੱਡੀ ਸੀ ਇਹ ਹਸਾਨਪੁਰ ਤੋਂ ਆ ਰਿਹਾ ਸੀਗਾ ਡਰਾਈਵਰ ਅ ਅੰਬ ਭਰੇ ਹੋਏ ਸਨ ਇਹਦੇ ਵਿੱਚ ਇਹਦੇ ਵਿੱਚ ਇੱਕ ਵਪਾਰੀ ਤੇ ਦੋ ਇੱਕ ਕੰਡੈਕਟਰ ਤੇ ਇੱਕ ਕਲੈਂਡਰ ਤੇ ਇੱਕ ਡਰਾਈਵਰ ਸੀ ਜਿਹੜਾ ਕਿ ਇੱਥੇ ਏਸੀ ਡੱਲੇ ਵਾਲ ਓਵਰ ਬ੍ਰਿਜ ਦੇ ਉੱਪਰ ਆ ਕੇ ਇਹਦਾ ਸੰਤੁਲਨ ਵਿਗੜ ਗਿਆ ਜੋ ਕਿ ਰੇਲਿੰਗ ਨਾਲ ਲੱਗੀ ਰੇਲਿੰਗ ਨਾਲ ਟਕਰਾ ਕੇ ਤਾਂ ਹਾਈਵੇ ਦੇ ਉੱਪਰ ਹੀ ਪਟ ਗਿਆ ਜਿਹਨੂੰ ਕਿ ਹੁਣ ਸਵੇਰ ਚੜ੍ਹਦੇ ਸਾਰ ਹੀ ਇਹਨੂੰ ਰੋ ਨੂੰ ਕਲੀਅਰ ਕਰਾਇਆ ਹੈਡਰਾ ਮਗਾ ਕੇ ਔਰ ਗੱਡੀ ਮਗਾ ਕੇ ਸਾਰਾ ਇਹਨਾਂ ਦਾ ਜੋ ਵੀ ਸਮਾਨ ਸੀਗਾ ਸਾਰਾ ਇਹਦਾ ਕਰਵਾ ਕੇ ਇੱਕ ਇਹਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਕਲੀਨਰ ਸੀ ਉਹਨੂੰ ਸੱਟਾਂ ਲੱਗੀਆਂ ਸੀ ਉਸ ਨੂੰ ਅਸੀਂ 108 ਐਂਬੂਲੈਂਸ ਦੀ ਮਦਦ ਨਾਲ ਸਿਵਲ ਹਸਪਤਾਲ ਫਲੋਰ ਅਰੇਂਜਮੈਂਟ ਕਰਾਇਆ ਹੈ